ਸਤਿ ਸ੍ਰੀ ਅਕਾਲ ਜੀ ਸਭ ਨੂੰ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ ਇੱਕ ਵਾਰ ਫਿਰ ਤੋਂ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਪਹੁੰਚੇ ਹਾਂ। ਕੋਠੀ ਬਹੁਤ ਵਧੀਆ ਬਣੀ ਹੋਈ ਹੈ, ਸਤਾਰਾਂ ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ। ਏਰੀਆ ਕਾਫੀ ਆਪਾਂ ਨੂੰ ਡਬਲ ਮਿਲ ਜੂਗਾ ਤੇ ਪੂਰੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਿਆ ਕਰੋ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲ ਕੋਠੀ, ਮਕਾਨ, ਘਰ ਕੁਛ ਵੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਹੁਣ ਆਪਾਂ ਵੀਡੀਓ ਦੀ ਗੱਲ ਕਰਦੇ ਹਾਂ ਜੀ, ਜਿਹੜੀ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਇਹਦੀ ਆਪਾਂ ਪੂਰੀ ਗੱਲ ਕਰਦੇ ਹਾਂ। ਤੇ ਜਗ੍ਹਾ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਪੂਰੇ ਸਤਾਰਾਂ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਸਤਾਰਾਂ ਮਰਲੇ ਟੋਟਲ ਜਗ੍ਹਾ ਹੈ ਤੇ ਜਿਹੜੀ ਕੋਠੀ ਬਣੀ ਹੋਈ ਹੈ ਉਹ ਦੋ ਹਜ਼ਾਰ ਸਕੁਅਰ ਫੁੱਟ 'ਚ ਬਣੀ ਹੋਈ ਹੈ ਜੀ। ਤੇ ਬਹੁਤ ਵਧੀਆ ਕੋਠੀ ਹੈ ਜੀ ਤੇ ਕਾਫੀ ਖੁੱਲੀ ਡੁੱਲੀ ਹੈ ਤੇ ਕਾਫੀ ਵੱਡੀ ਵੀ ਹੈ ਜੀ। ਬਾਕੀ ਜੇ ਆਪਾਂ ਗੱਲ ਕਰੀਏ ਵੀ ਅੰਦਰੋਂ ਕਿਹੋ ਜਿਹੀ ਹੈ ਤਾਂ ਤੁਸੀਂ ਦੇਖ ਹੀ ਰਹੇ ਹੋ, ਆਪਾਂ ਨੂੰ ਕਮਰੇ ਬਹੁਤ ਵਧੀਆ ਮਿਲ ਜਾਣਗੇ। ਨੀਚੇ ਜਿਹੜਾ ਪੱਥਰ ਲੱਗਿਆ ਹੋਇਆ, ਮਾਰਬਲ ਪੱਥਰ ਜਿਹੜਾ ਰਗੜਾਈ ਵਾਲਾ ਹੁੰਦਾ, ਉਹ ਇਹਨਾਂ ਨੇ ਲਗਵਾਇਆ ਹੋਇਆ। ਤੇ ਕੋਠੀ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ, ਜਿਵੇਂ ਉੱਪਰੋਂ ਜਿਹੜੀ ਛੱਤ ਹੈ ਡਾਊਨ ਸੀਲਿੰਗ ਕਰਵਾਈ ਹੋਈ ਹੈ, ਪੂਰੀਆਂ ਲਾਈਟਾਂ ਪਵਾਈਆਂ ਹੋਈਆਂ ਨੇ ਤੇ ਕੰਧਾਂ ਦੇ ਵਿੱਚ ਸ਼ੋਅ ਪੀਸ ਲੱਗੇ ਆਪਾਂ ਨੂੰ ਮਿਲ ਜਾਣਗੇ। ਬਾਕੀ ਲਾਈਟਿੰਗ ਫਿਟਿੰਗ ਦਾ ਸਾਰਾ ਕੰਮ ਕੰਪਲੀਟ ਹੋਇਆ ਤੇ ਡਿਜ਼ਾਈਨ ਜਿਹੜਾ ਕੰਧਾਂ ਤੇ ਹੈ ਜੀ ਤੁਸੀਂ ਆਪੇ ਦੇਖ ਲਓ। ਤੇ ਆ ਜਿਹੜਾ ਡਰਾਇੰਗ ਰੂਮ ਹੈ ਸ਼ਾਇਦ ਤੁਸੀਂ ਇਹਨੂੰ ਦੇਖ ਲਓ, ਇਹਦੇ ਵਿੱਚ ਏਸੀ ਵੀ ਲੱਗਿਆ ਹੋਇਆ, ਰੰਗ ਹੋਇਆ, ਰੰਗ ਕਿਸੇ ਪਾਸੋਂ ਨਹੀਂ ਲਿਆ ਹੋਇਆ ਜੀ। ਬਾਕੀ ਕੋਠੀ ਜਿਹੜੀ ਨਕਸ਼ੇ ਤੇ ਸਾਰੀ ਤਿਆਰ ਹੋਈ ਹੈਗੀ। ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਕਿਸੇ ਤਰ੍ਹਾਂ ਦੀ ਨਹੀਂ ਹੈਗੀ। ਜਿਹੜੇ ਓਨਰ ਨੇ ਉਹਨਾਂ ਦਾ ਮੁੰਡਾ ਬਾਹਰ ਗਿਆ ਹੋਇਆ ਸੀ ਤੇ ਇਹਨਾਂ ਨੇ ਕੋਠੀ ਆਪਦੀ sale ਕਰਨੀ ਹੈ। ਕੋਠੀ ਬਹੁਤ ਵਧੀਆ ਜੀ। ਬਾਕੀ ਸਾਰਾ ਕੰਮ ਕਰਵਾ ਰੱਖਿਆ ਤੇ ਰੇਟ ਵੀ ਇਹਨਾਂ ਨੇ ਠੀਕ ਆਪਣੇ ਕੋਲੇ ਲਾ ਕੇ ਭੇਜਿਆ। ਬਾਕੀ ਕਹਿੰਦੇ ਸੀਗੇ ਮੌਕੇ ਤੇ ਐਡਜਸਟਮੈਂਟ ਕਰ ਵੀ ਲਵਾਂਗੇ। ਮਾਲਕ ਨੇ ਕਿਹਾ ਵੀ ਬਹਿ ਕੇ ਗੱਲਬਾਤ ਕਰ ਲਾਂਗੇ, ਕੋਈ ਗੱਲ ਨਹੀਂ, ਤੇ ਉੱਪਰ ਨੀਚੇ ਮਾੜਾ ਮੋਟਾ ਹੋ ਜਾਊਗਾ ਜੀ। ਬਾਕੀ ਵੀਡੀਓ 'ਚ ਲਗਭਗ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਤੇ ਉੱਪਰੋਂ ਜਿਹੜੀ ਡਾਊਨ ਸੀਲਿੰਗ ਕਰੀ ਹੋਈ ਹੈ ਉਹ ਵੀ ਤੁਸੀਂ ਦੇਖੋਗੇ ਬਹੁਤ ਵਧੀਆ ਕਰਵਾਈ ਹੋਈ ਹੈ। ਤੇ ਕੋਠੀ ਹੈ ਜਿਹੜੀ ਆਹ ਪੂਰੀ ਦਿਲ ਨਾਲ, ਪੂਰੀ ਸ਼ਿੱਦਤ ਨਾਲ, ਪੂਰੀ ਰੀਝਾਂ ਨਾਲ ਬਣਵਾਈ ਹੋਈ ਹੈ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਮਾਲਕ ਨੇ ਪੱਚੀ ਲੱਖ ਰੁਪਿਆ ਡਿਮਾਂਡ ਇੱਕ ਵਾਰੀ ਕਿਹਾ, ਪੱਚੀ ਲੱਖ ਰੁਪਿਆ ਮੰਗਿਆ ਜੀ, ਕੋਈ ਫਿਕਸ ਰੇਟ ਨਹੀਂ ਹੈਗਾ, ਉੱਪਰ ਨੀਚੇ ਮਾੜਾ ਮੋਟਾ ਮਾਲਕ ਕਹਿੰਦੇ ਸੀਗੇ ਕਰ ਲਾਂਗੇ। ਇੱਕ ਵਾਰੀ ਪੱਚੀ ਲੱਖ ਰੁਪਿਆ ਡਿਮਾਂਡ ਹੈ ਜੀ। ਬਾਕੀ ਚਾਰੇ ਪਾਸੇ ਕੋਠੀ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਪੂਰੀ ਨਿਗਰਾਨੀ ਰਹਿੰਦੀ ਹੈ ਜੀ ਚਾਰੇ ਪਾਸੋਂ।
ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਕੋਠੀ ਆਹ ਪਸੰਦ ਆ ਰਹੀ ਹੈ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਹੋਊਗਾ, ਉਹਨੂੰ ਕਲਿੱਕ ਜ਼ਰੂਰ ਕਰ ਦਿਓ ਜੀ। ਬਾਕੀ ਕਿਚਨ ਵੀ ਤੁਸੀਂ ਦੇਖ ਲਓ, ਜਿਹੜੀ ਰਸੋਈ ਬਣੀ ਹੋਈ ਹੈ ਕੋਠੀ ਦੀ, ਬਹੁਤ ਡਬਲ ਬਣੀ ਹੋਈ ਹੈ, ਕਾਫੀ ਵੱਡੀ ਆਪਾਂ ਨੂੰ ਮਿਲ ਜਾਊਗੀ। ਤੇ ਵੀਡੀਓ 'ਚ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਜੀ, ਤਾਂ ਨੀਚੇ ਇੱਕ Subscribe ਦਾ ਬਟਨ ਹੈ, ਚਿੱਟੇ ਜਿਹੇ ਰੰਗ ਦਾ ਹੋਊਗਾ, ਉਹਨੂੰ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਟਾਈਮ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਉੱਪਰੋਂ ਡਾਊਨ ਸੀਲਿੰਗ ਦੀ ਗੱਲ ਵੀ ਆਪਾਂ ਕਰਾਂਗੇ, ਤੁਹਾਨੂੰ ਮੈਂ ਦਿਖਾਊਂਗਾ ਜੀ। ਬਾਕੀ ਕੱਲੀ ਕੱਲੀ ਵੀਡੀਓ ਦੇ ਵਿੱਚ ਹਰ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ, ਤੁਸੀਂ ਸਭ ਕੁਝ ਦੇਖੋਗੇ, ਆਪਾਂ ਕੁਝ ਨਹੀਂ ਛੱਡਦੇ ਜੀ। ਤੇ ਪੱਚੀ ਲੱਖ ਰੁਪਏ ਡਿਮਾਂਡ ਹੈ। ਏਰੀਆ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਇਹਨਾਂ ਦਾ ਜਿਹੜਾ ਏਰੀਆ ਇਹਨਾਂ ਨੇ ਭੇਜਿਆ ਆਪਣੇ ਕੋਲੇ ਅੱਚਰਵਾਲ ਇਹਨਾਂ ਦਾ ਪਿੰਡ ਹੈ ਜੀ, ਅੱਚਰਵਾਲ ਪਿੰਡ ਹੈ, ਤਹਿਸੀਲ ਪੈ ਜਾਂਦੀ ਹੈ ਇਹਨਾਂ ਨੂੰ ਰਾਏਕੋਟ। ਰਾਏਕੋਟ ਤੋਂ ਇਹਨਾਂ ਦਾ ਜਿਹੜਾ ਪਿੰਡ ਹੈ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਤੇ ਜ਼ਿਲ੍ਹਾ ਇਹਨਾਂ ਨੂੰ ਜਿਹੜਾ ਲੱਗਦਾ, ਜ਼ਿਲ੍ਹਾ ਲੱਗਦਾ ਇਹਨਾਂ ਨੂੰ ਲੁਧਿਆਣਾ ਜੀ। ਲੁਧਿਆਣੇ ਜਾ ਕੇ ਅੱਚਰਵਾਲ ਪੁੱਛ ਲਿਓ ਜੀ, ਜਾਂ ਇਹਨਾਂ ਦੀ ਜਿਹੜੀ ਤਹਿਸੀਲ ਹੈ ਰਾਏਕੋਟ, ਉੱਥੇ ਜਾ ਕੇ ਵੀ ਪੁੱਛ ਸਕਦੇ ਹੋ। ਬਾਕੀ ਜਾਂ ਤਾਂ ਮੈਪ ਲਗਾ ਲਿਓ ਜੀ, ਮੈਪ 'ਚ ਸਰਚ ਕਰ ਲਿਓ, ਕਿਸੇ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਸਿੱਧੇ ਤੁਸੀਂ ਚੱਲ ਜਾਓਗੇ। ਬਾਕੀ ਕੋਈ ਵੀ ਜਾਣਕਾਰੀ ਕਿਸੇ ਵੀ ਤਰ੍ਹਾਂ ਦੀ ਲੈਣੀ ਹੋਵੇ ਤਾਂ ਮਾਲਕ ਤੋਂ ਤੁਸੀਂ ਲੈ ਸਕਦੇ ਹੋ। ਸਕਰੀਨ ਤੇ ਆਪਾਂ ਮਾਲਕ ਦਾ ਸਕਰੀਨ ਤੇ ਨੰਬਰ ਦੇ ਰੱਖਿਆ ਜੀ, ਨੰਬਰ ਹੈ ਉਨਾਨਵੇਂ ਛੇ ਸੌ ਸਤਾਸੀ ਤੀਹ ਸੱਤ ਸੌ ਤਿਰਾਸੀ। ਬਾਕੀ ਆਪਾਂ ਫੋਟੋਆਂ ਵੀ ਦਿਖਾਵਾਂਗੇ ਤੁਹਾਨੂੰ, ਫੋਟੋਆਂ ਵੀ ਇਹਨਾਂ ਨੇ ਖਿੱਚ ਕੇ ਭੇਜੀਆਂ ਵਧੀਆ, ਤੇ ਵੀਡੀਓ ਤਾਂ ਬਾਕੀ ਤੁਸੀਂ ਦੇਖ ਰਹੇ ਹੋ ਜੀ। ਉੱਪਰੋਂ ਬਾਕੀ ਡਾਊਨ ਸੀਲਿੰਗ ਜਿਹੜੀ ਕਰਵਾਈ ਹੋਈ ਹੈ ਬਹੁਤ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ। ਤੇ ਕੋਠੀ ਇਹਨਾਂ ਨੇ ਆਪਦੀ ਜਿਹੜੀ sale ਕਰਨੀ ਹੈ ਤੇ ਜਲਦੀ sale ਕਰਨੀ ਹੈ। ਕਿਸੇ ਨੂੰ ਪਸੰਦ ਆਈ ਹੋਵੇ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਏਰੀਆ 'ਚ ਅੱਚਰਵਾਲ ਇਹਨਾਂ ਦਾ ਪਿੰਡ ਹੈ, ਉੱਥੇ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ। ਤੇ ਕੋਈ ਵੀ ਗੱਲਬਾਤ ਕਰਨੀ ਹੋਵੇ ਕਰ ਲਿਓ ਮਾਲਕ ਨਾਲ, ਤੇ ਗੱਲਬਾਤ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਜਿਹੜੇ ਬੈੱਡਰੂਮ ਬਣੇ ਹੋਏ ਨੇ, ਮਾਲਕ ਨੇ ਦੱਸਿਆ ਬਹੁਤ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ, ਚੌਦਾਂ ਬਾਈ ਸੋਲਾਂ ਦੀ ਪੂਰੇ ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ। ਤੇ ਵਧੀਆ ਕੋਠੀ ਹੈ ਜੀ ਆਹ। ਤੇ ਕੋਠੀ ਤੋਂ ਅਲੱਗ ਇੱਕ ਵੱਡਾ ਪੂਰਾ ਹਾਲ ਵੀ ਬਣਿਆ ਹੋਇਆ ਜੀ, ਉਹ ਵੀ ਤੁਹਾਨੂੰ ਮਿਲ ਜੂਗਾ। ਇੱਕ ਹਾਲ ਹੈ, ਬਾਕੀ ਲੋਬੀ, ਡਰਾਇੰਗ ਰੂਮ ਹੋ ਗਿਆ ਤੇ ਸਟੋਰ ਰੂਮ ਹੋ ਗਿਆ, ਬੈੱਡਰੂਮ ਹੋ ਗਏ, ਬਾਥਰੂਮ ਹੋ ਗਿਆ, ਹਰ ਚੀਜ਼ ਅਵੇਲੇਬਲ ਹੈ ਜੀ। ਹਰ ਚੀਜ਼ ਵਧੀਆ ਬਣੀ ਹੋਈ ਹੈ ਤੇ ਹਰ ਚੀਜ਼ ਇਹਨਾਂ ਨੇ ਵਧੀਆ ਤਰੀਕੇ ਨਾਲ ਤਿਆਰ ਕਰਵਾਈ ਹੋਈ ਹੈ।
ਜਿਹੜਾ ਮਾਲਕ ਦਾ ਨੰਬਰ ਹੈ ਜੀ, ਇੱਕ ਵਾਰ ਫਿਰ ਤੋਂ ਤੁਹਾਨੂੰ ਕਨਫਰਮ ਕਰਵਾ ਦੇਣਾ ਜੀ, ਉਨਾਨਵੇਂ ਛੇ ਸੌ ਸਤਾਸੀ ਤੀਹ ਸੱਤ ਸੌ ਤਿਰਾਸੀ। ਮਾਲਕ ਨੂੰ ਫੋਨ ਇੱਕ ਵਾਰੀ ਜ਼ਰੂਰ ਲਗਾ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ, ਬਾਕੀ ਫੋਟੋਆਂ ਵੀ ਤੁਸੀਂ ਦੇਖ ਹੀ ਲਈਆਂ ਤੇ ਇਹਨਾਂ ਨੇ ਜਿਹੜੀਆਂ ਫੋਟੋਆਂ ਕਲਿੱਕ ਕੀਤੀਆਂ ਜੀ, ਉਹ ਜਿਹੜਾ ਇਹਨਾਂ ਦੇ ਚਾਰੇ ਪਾਸੇ ਕੈਮਰੇ ਲੱਗੇ ਹੋਏ ਨੇ, ਉਹ ਕੈਮਰੇ ਚੋਂ ਹੀ ਕਲਿੱਕ ਕਰ ਲਈਆਂ ਸੀ। ਬਾਕੀ ਤੁਹਾਨੂੰ ਵੀ ਇੱਕ ਜਿਹੜੇ ਕੈਮਰੇ ਦੀ ਕੁਆਲਿਟੀ ਆ ਉਹ ਪਤਾ ਲੱਗ ਗਿਆ ਹੋਊਗਾ ਤੇ ਕੈਮਰੇ ਲੱਗੇ ਨੇ ਉਹ ਵੀ ਤੁਹਾਨੂੰ ਕਨਫਰਮ ਹੋ ਗਿਆ ਹੋਊਗਾ ਜੀ। ਤੇ ਨੰਬਰ ਮਿਲ ਗਿਆ, ਪੱਚੀ ਲੱਖ ਰੁਪਈਆ ਡਿਮਾਂਡ ਹੈ, ਜਾ ਕੇ ਤੁਸੀਂ ਦੇਖੋ ਜੀ। ਤੇ ਰਜਿਸਟਰੀ ਵਾਲੀ ਆਹ ਜਗ੍ਹਾ ਜੀ, ਮੇਨ ਗੱਲ ਇਹ ਹੈ ਜੀ। ਬਾਕੀ ਗੱਲਬਾਤ ਪੂਰੀ ਹੋ ਗਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਜਾਂ ਤੁਹਾਡੇ ਰਿਸ਼ਤੇਦਾਰ ਕੋਲੇ ਹੈ, ਤੁਹਾਡੇ ਆਸ ਪੜੋਸ ਦੇ ਵਿੱਚ ਹੈ, ਕਿਸੇ ਲਿਹਾਜੀ ਕੋਲੇ ਹੈ, ਮਿੱਤਰ ਕੋਲੇ ਹੈ, ਤਾਂ ਤੁਸੀਂ ਸੇਲ ਕਰਵਾ ਸਕਦੇ ਹੋ ਜਾਂ ਕਰ ਸਕਦੇ ਹੋ। ਆਪਣਾ ਵੱਟਸਅੱਪ ਨੰਬਰ ਹਮੇਸ਼ਾ ਉੱਪਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਆਪਾਂ ਜਿਹੜੀ ਐਡ ਕਰਦਾ ਬਿਲਕੁਲ ਫ੍ਰੀ ਦੇ ਵਿੱਚ ਕਰਦਾ। ਤੁਸੀਂ ਕੀ ਕਰਨਾ, ਜਿਹੜੀ ਕੋਠੀ, ਮਕਾਨ, ਘਰ, ਹਵੇਲੀ, ਮਹਿਲ ਜੋ ਕੁਝ ਵੀ ਹੈ ਸੇਲ ਕਰਨਾ, ਉਹਦੀ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦੇਵਾਂਗੇ ਜੀ। ਬਾਕੀ ਹੁਣ ਦਿਓ ਜੀ ਇਜਾਜ਼ਤ, ਮਿਲਦੇ ਹਾਂ ਜਲਦੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕੋਠੀ, ਮਕਾਨ, ਘਰ ਚਾਹੀਦਾ, ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਮੈਂਟ ਕਰੋ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਮੈਨੂੰ ਜ਼ਰੂਰ ਜੀ।